ਸਫਾਈ ਸੇਵਕ ਯੂਨੀਅਨ ਪ੍ਰਧਾਨ। ਬੀਤੇ ਦਿਨੀਂ ਕੁਝ ਜਿਹੜਾ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਪੰਜਾਬ ਕਾਂਗਰਸ ਅਧਿਅਕਸ਼ ਰਾਜਾ ਵੜਿੰਗ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਵਾਲਮੀਕ ਸਮਾਜ ਔਰ ਜਿਹੜੇ ਮਜ਼੍ਹਬੀ ਸਿੱਖ ਸਮਾਜ ਦੇ ਬੂਟਾ ਸਿੰਘ ਜੀ ਆ, ਉਹਨਾਂ ਤੇ ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਆ, ਉਹਨਾਂ ਨੇ ਉਹਨਾਂ ਦੇ ਰੰਗ ਬਾਰੇ ਗੱਲਾਂ ਕੀਤੀਆਂ ਔਰ ਉਹਨਾਂ ਦੇ ਪਿਛੋਕੜ ਬਾਰੇ ਜਿਹੜੀਆਂ ਗੱਲਾਂ ਕੀਤੀਆਂ, ਬਹੁਤ ਹੀ ਨਿੰਦਣਯੋਗ ਆ। ਔਰ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਐਸਸੀ ਸਮਾਜ ਔਰ ਵਾਲਮੀਕ ਭਾਈਚਾਰੇ ਦੇ ਵਿੱਚ ਬਹੁਤ ਭਾਰੀ ਰੋਸ਼ ਆ। ਜਿੱਥੇ ਉਹ ਇਹਨਾਂ ਚੀਜ਼ਾਂ ਨੂੰ ਨਿੰਦਦੇ ਪਏ ਆ, ਉੱਥੇ ਉਹਨਾਂ ਨੇ ਉਹ ਚੀਜ਼ਾਂ ਉਜਾਗਰ ਕਦੀ ਵੀ ਨਹੀਂ ਕਰਨੀਆਂ ਕਿ ਜਿਹੜੀਆਂ ਕਿ ਉਹਨਾਂ ਦੀਆਂ ਜੀਵਨ ਦੇ ਵਿੱਚ ਅਚੀਵਮੈਂਟਾਂ ਸੀ। ਉਹ ਬੜੇ ਹੀ ਬੁੱਧੀਜੀਵੀ ਸੀ, ਬੀਏ ਐਮਏ ਪੜ੍ਹੇ ਲਿਖੇ ਸੀ ਔਰ ਰਾਜਨੀਤੀ ਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਪੀਐਚਡੀ ਵੀ ਕੀਤੀ ਸੀ ਔਰ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਸੀ ਔਰ ਪੰਜਾਬ ਦੇ ਵੱਖ-ਵੱਖ ਅਹੁਦਿਆਂ ਦੇ, ਵਿਭਾਗਾਂ ਦੇ ਮੰਤਰੀ ਵੀ ਰਹਿ ਚੁੱਕੇ ਸਨ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਉਹ ਗਵਰਨਰ ਵੀ ਰਹੇ ਹਨ। ਇਹਨਾਂ ਦੀ ਮਾਨਸਿਕਤਾ ਦਲਿਤ ਵਿਰੋਧੀ ਹੈ। ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਜਿਹੜੇ ਐਡੇ ਵੱਡੇ ਬੁੱਧੀਜੀਵੀ ਜਿਹੜੇ ਸਵਰਗਵਾਸ ਵੀ ਹੋ ਚੁੱਕੇ ਜਿਨ੍ਹਾਂ ਦਾ, ਉਹਨਾਂ ਤੇ ਆਪਾਂ ਟਿੱਪਣੀ ਕਰਦੇ ਪਏ ਆ, ਇਹਨਾਂ ਦੀ ਇੰਨੀ ਹੈਸੀਅਤ ਹੈ ਕਿ ਉਹਨਾਂ ਦੇ ਬਾਰੇ ਬੋਲਿਆ ਜਾਏ?
ਟਿੱਪਣੀ ਕਰਨ ਤੋਂ ਬਾਅਦ ਮਾਫੀ ਵੀ ਮੰਗੀ ਗਈ ਹੈ, ਕੀ ਸੋਚਦੇ ਹੋ?
ਦੇਖੋ ਜੀ, ਉਹ ਮਾਫੀਆਂ ਦਾ ਕੀ ਮੁੱਲ ਵਾ? ਜੇਕਰ ਤੁਸੀਂ ਸਮਝਦੇ ਜੇ, ਜੇ ਤੁਹਾਨੂੰ ਸਮਝ ਆ, ਤੇ ਜਿਹੜੇ ਤੁਹਾਡੀ ਹੀ ਪਾਰਟੀ ਦੇ ਜਿਹੜੇ ਲੋਕ ਵਾ, ਜਿਨ੍ਹਾਂ ਨੇ ਆਪਣੀ ਸਾਰਾ ਉਮਰ ਆਪਣੀ ਪਾਰਟੀ ਨੂੰ ਔਰ ਆਪਣੇ ਦੇਸ਼ ਨੂੰ ਦੇਤਾ, ਤੁਸੀਂ ਅੱਜ ਉਹਨਾਂ ਤੇ ਟਿੱਪਣੀ ਕਰੋ, ਤੁਹਾਡੀ ਮੇਰੇ ਹਿਸਾਬ ਨਾਲ ਹੈਸੀਅਤ ਨਹੀਂ ਕਿ ਉਹਨਾਂ ਦੇ ਬਾਰੇ ਇਹੋ ਜਿਹੀ ਗੱਲ ਕਰੋ। ਦੇਖੋ ਜੀ, ਜ਼ਰੂਰ ਪਏਗਾ। ਅਸੀਂ ਆਪ ਖੁਦ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਵੀ ਜਾਵਾਂਗੇ ਔਰ ਨਾਲ ਨਾਲ ਆਪਣੇ ਵਾਲਮੀਕੀ ਭਾਈਚਾਰੇ ਔਰ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਅਪੀਲ ਵੀ ਕਰਾਂਗੇ ਕਿ ਜਿਹੜੀ ਇਹਨਾਂ ਦੀ ਉੱਥੇ ਚੋਣ ਆ, ਜਿਹੜਾ ਇਹਨਾਂ ਦਾ ਕੈਂਡੀਡੇਟ ਆ, ਉਹਨੂੰ ਬਾਈਕਾਟ ਕੀਤਾ ਜਾਵੇ ਤੇ ਉਹਨੂੰ ਵੋਟਾਂ ਨਾ ਪਾਈਆਂ ਜਾਣ।
FIR ਦਰਜ ਹੋ ਚੁੱਕੀ ਆ ਕਪੂਰਥਲੇ 'ਚ ਰਾਜਾ ਵੜਿੰਗ ਦੇ ਉੱਤੇ, FIR ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, FIR ਤੇ ਹੋਣੀ ਚਾਹੀਦੀ ਹੈ ਤੇ ਪਰਚਾ ਵੀ ਹੋਣਾ ਚਾਹੀਦਾ, ਔਰ ਜਿਹੜਾ ਅਨੁਸੂਚਿਤ ਜਾਤੀ ਦਾ ਐਕਟ ਆ, ਜਿਹੜਾ ਆਪਾਂ ਕਦੋਂ ਵੀ ਜਦੋਂ ਆਪਾਂ ਕਿਸੇ ਨੂੰ ਕੋਈ ਗਲਤ ਸ਼ਬਦ ਬੋਲਦੇ ਆ ਤੇ ਇਹਦੇ ਤੇ ਐਸਸੀ ਐਕਟ ਧਾਰਾ ਲਾ ਕੇ ਇਹਦੇ ਤੇ ਪਰਚਾ ਹੋਣਾ ਚਾਹੀਦਾ ਵਾ ਔਰ ਜਿਹੜੀ ਬਣਦੀ ਹੈ ਤੇ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜੇ ਹੁਣ ਮੌਜੂਦਾ ਜਿਹੜੇ ਸਾਡੇ ਪੰਜਾਬ ਦੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਆ ਗੜ੍ਹੀ ਸਾਹਿਬ, ਅਸੀਂ ਉਹਨਾਂ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਇਹਨਾਂ ਤੇ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇ। ਜੈ
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਬਾਊ ਸੰਜੀਤ ਦੱਤਾ, ਲਵ ਸੈਨਾ ਪੰਜਾਬ ਪ੍ਰਧਾਨ। ਅੱਜ ਅਸੀਂ ਮੰਗ ਕਰਦੇ ਹਾਂ, ਜੋ ਕਿ ਸਾਰਿਆਂ ਨੂੰ ਪਤਾ ਹੀ, ਵੇਖ ਹੀ ਲਿਆ ਸਾਨੂੰ ਵੀਡੀਓ ਦੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਦੀ। ਮੈਂ ਹੁਣ ਫੇਰ ਇੱਕ ਵਾਰ ਦੁਹਰਾਉਣਾ ਚਾਹੁੰਦਾ ਵਾਂ ਕਿ ਜਿੰਨੀ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਇੱਕ ਪੜ੍ਹੇ ਲਿਖੇ ਕੁਆਲੀਫਾਈਡ ਸਰਦਾਰ ਬੂਟਾ ਸਿੰਘ ਜੀ, ਜਿਹੜੇ ਭਾਰਤ ਦੇ ਗ੍ਰਹਿ ਮੰਤਰੀ ਰਹਿ ਚੁੱਕੇ ਨੇ, ਉਹਨਾਂ ਬਾਰੇ ਇੱਕ ਭੱਦੀ ਸ਼ਬਦਾਵਲੀ ਬੋਲੀ ਕਿ ਇਹ ਰੰਗ ਦਾ ਕਾਲਾ ਹੀ ਇੱਕ ਵਾਲਮੀਕੀ ਮਜ਼੍ਹਬੀ ਸਿੱਖ ਜੋ ਪੱਠੇ ਪਾਉਂਦਾ ਸੀ ਤੇ ਉਹਨੂੰ ਕਾਂਗਰਸ ਸਰਕਾਰ ਨੇ ਗ੍ਰਹਿ ਮੰਤਰੀ ਬਣਾਤਾ। ਪਰ ਗ੍ਰਹਿ ਮੰਤਰੀ ਬਣਿਆ, ਉਹ ਬਣਿਆ ਆਪਣੀ ਕੁਆਲੀਫਿਕੇਸ਼ਨ ਦੇ ਨਾਲ, ਆਪਣੀ ਕਾਬਲੀਅਤ ਦੇ ਨਾਲ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਦੇ ਮੁਤਾਬਕ, ਉਹਨਾਂ ਦੀ ਸ਼ਕਤੀ ਨਾਲ। ਤੇ ਆਪਾਂ ਇਹ ਚਾਹੁੰਦੇ ਹਾਂ ਪੂਰਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਕਿ ਜਿਹੜੀ ਕਾਂਗਰਸ ਸਰਕਾਰ ਹਾਈ ਕਮਾਨ ਹੈ ਇਹਨਾਂ ਦੀ, ਉਹ ਸਭ ਤੋਂ ਪਹਿਲਾਂ ਇਹਨੂੰ ਜਿਹੜੇ ਆ ਇਹਦੇ ਅਹੁਦੇ ਤੋਂ ਬਰਖਾਸਤ ਕਰੇ ਤੇ ਇਹਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ।
ਇਹ ਸੋਚ ਬਹੁਤ ਘਟੀਆ ਵਾ ਔਰ ਅਸੀਂ ਹਿੰਦੁਸਤਾਨੀ ਆ ਔਰ ਹਿੰਦੁਸਤਾਨ ਦੇ ਵਿੱਚ ਜਾਤੀਵਾਦੀ ਤੇ ਹੈ ਹੀ ਨਹੀਂ ਆ, ਔਰ ਕੁਝ ਇਹੋ ਜਿਹੇ ਮੰਤਰੀ ਨੇ ਜਿਹੜੇ ਜਾਤੀਵਾਦੀ ਨੂੰ ਲੈਂਦੇ ਪਏ ਨੇ। ਇਹ ਪਹਿਲਾਂ ਵੀ ਇਹਨਾਂ ਨੇ ਇਹ ਟਿੱਪਣੀ ਇਸ ਬਾਰੇ ਕੀਤੀ ਸੀ ਤੇ ਅਸੀਂ ਚਲੋ ਉਦੋਂ ਵੀ ਕਿਹਾ ਵੀ ਚਲੋ ਚਲੋ ਛੱਡੋ, ਕੁਝ ਬੰਦੇ ਵਿੱਚ ਪੈ ਗਏ, ਅਸੀਂ ਛੱਡਤਾ। ਲੇਕਿਨ ਇਹਨਾਂ ਨੇ ਦੂਸਰੀ ਵਾਰ, ਮੈਂ ਹੈਰਾਨ ਹੁੰਨੀ ਆ ਕਿ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਆ। ਐਡੇ ਵੱਡੇ ਦੱਸੋ ਸਾਡੇ ਭਗਵਾਨ ਵਾਲਮੀਕੀ ਜੀ ਦੇ ਰਹਿਨਮਾਈ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ, ਸਾਡੇ ਸਾਰੇ ਪ੍ਰਧਾਨ ਖੜੇ ਨੇ। ਅਸੀਂ ਹੈਰਾਨ ਹੁੰਨੇ ਆ ਕਿ ਇੰਨਾ ਵੱਡਾ ਬੰਦਾ ਪੰਜਾਬ ਦਾ ਪ੍ਰਧਾਨ ਹੋਵੇ ਔਰ ਕਾਂਗਰਸ ਦਾ ਪੰਜਾਬ ਦਾ ਲੀਡਰ ਹੋਵੇ ਤੇ ਉਹ ਇਹੋ ਜਿਹੀ ਜਿਮਨੀ ਚੋਣ ਦੇ ਵਿੱਚ ਗੱਲਾਂ ਕਰੇ ਵੀ ਤੇਰਾ ਰੰਗ ਉਹਦਾ ਕਾਲਾ ਸੀ ਜੀ ਦੀ ਗੱਲ ਕਰ, ਸ਼ਰਮ ਕਰ ਕੁਝ ਤੂੰ, ਸ਼ੇਮ ਸ਼ੇਮ ਮੈਂ ਕਹਿੰਨੀ ਇਹੋ ਜਿਹੇ ਬੰਦੇ ਦੀ।
ਕਾਂਗਰਸ ਨੂੰ ਕਿਸ ਤਰੀਕੇ ਦੀ ਕਾਰਵਾਈ ਕਰਨੀ ਚਾਹੀਦੀ?
ਔਰ ਕਾਂਗਰਸ ਨੂੰ ਮੈਂ ਚਾਹੁੰਦੀ ਸੋਨੀਆ ਗਾਂਧੀ, ਰਾਹੁਲ ਗਾਂਧੀ ਜੀ ਨੂੰ, ਇਹਨਾਂ ਨੂੰ ਅਹੁਦੇ ਤੋਂ ਲਾਹੁਣਾ ਚਾਹੀਦਾ ਪੰਜਾਬ ਦੇ ਅਹੁਦੇ, ਔਰ ਜਿਹੜਾ ਸਾਡਾ ਐਸਸੀ ਐਕਟ ਹੈਗਾ ਵਾ, ਉਹ ਸਾਡਾ ਐਸਸੀ ਐਕਟ ਜਿਹੜਾ ਵਾ ਉਹ ਲਾਉਣਾ ਚਾਹੀਦਾ ਵਾ। FIR ਤੇ ਹਰ ਇੱਕ ਤੇ ਹੋ ਜਾਂਦੀ ਆ ਤੇ ਫਿਰ ਮਾਫੀ ਮੰਗ।
ਮੰਗ ਕੀ ਕਰਨੀ ਜੀ, ਪੜ੍ਹੇ ਲਿਖੇ ਨੌਜਵਾਨ ਬਣੇ ਦੇ ਨੇ, ਐਡੇ ਪੜ੍ਹ ਲਿਖ ਕੇ ਤੇ ਕੋਈ ਸੀਐਮ ਬਣਿਆ ਦਾ ਵਾ, ਕੋਈ ਪ੍ਰਧਾਨ ਬਣਿਆ ਦਾ ਵਾ, ਪਰ ਇਹਨਾਂ ਨੇ ਰਾਜਨੀਤੀ ਆਉਂਦੀਆਂ ਨਹੀਂ ਕਰਨੀਆਂ, ਕਿਉਂਕਿ ਜਾਤਾਂ ਪਾਤਾਂ ਨੇ ਰਾਜਨੀਤੀਆਂ ਕਰਨ ਡੇ ਆ, ਰੰਗ ਰੂਪਾਂ ਦੀਆਂ ਰਾਜਨੀਤੀਆਂ ਕਰਨ ਡੇ ਆ। ਤੇ ਕਿਹੜੀਆਂ ਰਾਜਨੀਤੀਆਂ ਵਾ ਜਦੋਂ ਇਹ ਕਿਸੇ ਨੂੰ ਇੱਕ ਇੱਕ ਨਜ਼ਰ ਨਾਲ ਵੇਖਦੇ ਨਹੀਂ ਆ, ਤੇ ਇਹਨਾਂ ਨੇ ਸਾਡੇ ਲਈ ਕੀ ਕਰਨਾ ਵਾ? ਤੇ ਸਾਡੇ ਸਮਾਜ ਲਈ ਕੀ ਕਰਨਗੇ? ਇਹ ਸਾਡੇ ਹਿੰਦੁਸਤਾਨ ਲਈ ਨਹੀਂ ਕੁਝ ਕਰ ਸਕਦੇ, ਕਿਉਂਕਿ ਇਹਨਾਂ ਦੀਆਂ ਹੀ ਚੀਜ਼ਾਂ ਨੇ ਸਾਡੇ ਸਮਾਜ ਦੇ ਵਿੱਚ ਫਿਤਰੇ ਪਾਏ ਹੋਏ ਆ, ਸਾਡੇ ਸ਼ਹਿਰ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਫਿਤਰੇ ਪਏ ਹੋਏ ਆ। ਔਰ ਮੈਂ ਮੰਗ ਕਰਦਾ ਹਾਂ, ਜਿਹੜੀ ਤਰਨਤਾਰਨ ਇਲੈਕਸ਼ਨ ਆ, ਆਪਣੇ ਬਾਲਮੀਕੀ ਭਾਈਚਾਰੇ ਤੋਂ, ਆਪਣੇ ਮਜ਼੍ਹਬੀ ਭਾਈਚਾਰੇ ਤੋਂ ਇਹਨਾਂ ਦਾ ਪੂਰੀ ਤਰ੍ਹਾਂ ਬਾਈਕਾਟ ਕੀਤਾ ਜਾਵੇ, ਇਹਨਾਂ ਨੂੰ ਕੋਈ ਵੋਟ ਨਾ ਦਿੱਤੀ ਜਾਵੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਜੀ, ਸਾਡਾ ਸਾਥ ਦਿੱਤਾ ਜਾਵੇ ਜੀ।
ਜੋ ਰਾਜਾ ਵੜਿੰਗ ਨੇ, ਕਾਂਗਰਸ ਪਾਰਟੀ ਦੇ ਅਧਿਅਕਸ਼, ਇਹਨਾਂ ਨੇ ਸਮਾਜ ਬਾਰੇ ਇੰਨੀ ਪ੍ਰਤੀ ਗੰਦੀ ਪ੍ਰਤੀ ਸ਼ਬਦਾਵਲੀ ਜਿਹੜੀ ਇਸਤੇਮਾਲ ਕੀਤੀ ਆ। 8 ਵਾਰ ਦੇ ਐਮਪੀ ਸਾਡੇ ਬੂਟਾ ਸਿੰਘ ਜੀ ਨੂੰ, ਇੱਕ ਮਾੜੀ ਮੋਟੀ ਗੱਲ ਨਹੀਂ ਕਿ 8 ਵਾਰ ਇੱਕ ਐਮਪੀ ਬਣਨਾ, ਫਿਰ ਪੰਜਾਬ ਦੇ ਵੱਖ-ਵੱਖ ਮੰਤਰੀਆਂ ਦੇ ਅਹੁਦਿਆਂ ਤੇ ਰਹਿਣਾ, ਫਿਰ ਉਸ ਤੋਂ ਬਾਅਦ ਸੈਂਟਰ ਦੇ ਗਵਰਨਮੈਂਟ ਦੇ ਵਿੱਚ, ਉਹਦੇ ਵਿੱਚ ਵੱਖ-ਵੱਖ ਰੇਲਵੇ ਡਿਪਾਰਟਮੈਂਟ ਦੇ ਮੰਤਰੀ ਰਹੇ ਨੇ, ਹੋਰ ਗਵਰਨਰ ਰਹੇ ਨੇ, ਕਿੰਨੇ ਕਿੰਨੇ ਅਹੁਦਿਆਂ ਦੇ ਰਹੇ ਨੇ। ਅੱਜ ਉਹਨਾਂ ਬਾਰੇ ਆਪਾਂ ਅੱਜ ਇਹ ਗੰਦੀ ਸ਼ਬਦਾਵਲੀ ਬੋਲ ਕੇ, ਉਹਨਾਂ ਦੇ ਰੰਗ ਬਾਰੇ ਬੋਲ ਕੇ, ਉਹਨਾਂ ਦੇ ਕਿਰਤ ਬਾਰੇ ਬੋਲ ਕੇ, ਉਹਨਾਂ ਦੇ ਕੰਮ ਬਾਰੇ ਬੋਲ ਕੇ ਉਹਨਾਂ ਨੂੰ ਇਹ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਕਾਂਗਰਸ ਪਾਰਟੀ। ਮੈਂ ਤਾਂ ਕਹਿੰਦਾ ਕਿ ਬਹੁਤ ਗੰਦੀ ਸ਼ਬਦਾਵਲੀ ਆ। ਇੱਥੇ ਮੈਂ ਇੱਕ ਚੀਜ਼ ਹੋਰ ਕਾਂਗਰਸ ਪਾਰਟੀ ਤੋਂ ਕਹਿਣਾ ਚਾਹੁੰਦਾ, ਸਿਰਫ ਇਹ ਇੱਕ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕਰਦਾ ਰਸਤਾ ਦਿਖਾ ਕੇ ਅੱਗੋਂ ਹਰ ਪਾਰਟੀ ਦੇ ਵਿੱਚ ਆਪਣੇ ਇਹ ਸੇਧ ਆਉਣੀ ਚਾਹੀਦੀ ਹੈ ਕਿ ਕਿਸੇ ਦੇ ਧਰਮ ਦੇ ਖਿਲਾਫ ਨਾ ਕੀ ਬੋਲਿਆ ਜਾਵੇ, ਆਪਣੇ ਕੰਮ ਦੀ ਰਾਜਨੀਤੀ ਕਰੋ। ਜੇਕਰ ਤੁਸੀਂ ਆਪਣੇ ਚਾਹੁੰਦੇ ਹੋ ਕਿ ਆਪਾਂ ਕਿਸੇ ਵੋਟ ਲੈਣ ਚੱਲੇ ਹਾਂ, ਆਪਣੇ ਕੰਮ ਦੀ ਰਾਜਨੀਤੀ ਨਾਲ ਵੋਟ ਲਵੋ, ਨਾ ਕਿ ਕਿਸੇ ਦੇ ਧਾਰਮਿਕ ਠੇਸ ਪਹੁੰਚਾਉਣ ਦੀ ਵੋਟ।